ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਲਦੀ ਤੋਂ ਜਲਦੀ ਮਿਲ ਸਕੇ ਜੀ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਨੌਂ ਹਜ਼ਾਰ ਵਾਲੀ VELVET ਤੇ ਪ੍ਰਾਈਸ ਰਹੂਗੀ ਬਿਲਕੁਲ ਆਫਰ ਜੀ। ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ ਕੋਈ ਬਾਰਾਂ ਸੌ ਦਾ ਸੂਟ ਦੇ ਰਿਹਾ, ਕੋਈ ਗਿਆਰਾਂ ਸੌ ਦਾ ਸੂਟ ਦੇ ਰਿਹਾ, ਕੋਈ ਦੋ ਹਜ਼ਾਰ ਦਾ ਸੂਟ ਦੇ ਰਿਹਾ, ਅਸੀਂ ਤੁਹਾਨੂੰ ਜਿਹੜੀ ਨੌਂ ਹਜ਼ਾਰ ਵਾਲੀ VELVET ਹੈ ਜੀ, ਤੁਹਾਨੂੰ ਅਸੀਂ ਪ੍ਰਾਈਸ ਦਵਾਂਗੇ ਸਿਰਫ ਛੇ ਸੌ ਪਚੱਤਰ। ਛੇ ਸੌ ਪਚੱਤਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਨੌਂ ਹਜ਼ਾਰ ਵਾਲੀ VELVET ਦਾ ਸੂਟ ਬਾਈ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਤੁਹਾਡੇ ਵਾਸਤੇ ਅਸੀਂ ਜਿਹੜਾ ਪੀਸ ਪਾ ਰਹੇ ਹਾਂ, ਦੋ ਹਜ਼ਾਰ ਦੋ ਸੌ ਰੁਪਏ ਪਰ ਮੀਟਰ ਪੀਸ ਪਾ ਰਹੇ ਹਾਂ, ਉਹ ਵੀ ਤੁਹਾਨੂੰ ਪੀਸ ਮਿਲਣਗੇ। ਲਾਸਟ ਵਿੱਚ ਅਸੀਂ ਉਹ ਵੀ ਪੀਸ ਤੁਹਾਨੂੰ ਦਿਖਾਵਾਂਗੇ, ਫੈਂਸੀ ਪੀਸ ਪਲੇਨ ਬਾਟਮ ਦੇ ਨਾਲ ਡਿਜ਼ਾਈਨਰ ਦੇ ਪੀਸ ਦਿਖਾਉਣ ਵਾਲੇ ਆ ਤੁਹਾਨੂੰ ਲਾਸਟ ਵਿੱਚ ਵੀਡੀਓ ਦੇ। ਪਲੀਜ਼ ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਪਲੇਨ ਸਟਾਫ VELVET ਦਾ, ਨੌਂ ਹਜ਼ਾਰ ਵਾਲੀ VELVET ਦਾ ਪ੍ਰਾਈਸ ਰਹੂਗਾ ਸਿਰਫ ਛੇ ਸੌ ਪਚੱਤਰ। ਠੀਕ ਹੈ ਜੀ, ਆਫਰ ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ, ਵੱਡਾ ਧਮਾਕਾ ਤੁਹਾਡੇ ਲਈ। ਛੇ ਸੌ ਪਚੱਤਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੀ ਚਲੋ, ਕਲਰ ਲਿਖਿਆ ਤੁਸੀਂ ਦੇਖ ਸਕਦੇ ਹੋ, ਸਭ ਦੇ ਉੱਪਰ ਤੁਹਾਨੂੰ ਨੌਂ ਹਜ਼ਾਰ ਵਾਲੀ VELVET ਲਿਖਿਆ ਮਿਲੂਗਾ ਜੀ। ਕਲਰ ਦੇਖੋ ਜੀ, ਚੈੱਕ ਕਰੋ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਬਾਏ ਕਰੀ ਚਲੋ ਸਾਡੇ ਕੋਲੋਂ। ਬਹੁਤ ਪਿਆਰੇ ਪਿਆਰੇ ਤੁਹਾਨੂੰ ਕਲਰ ਮਿਲਣ ਵਾਲੇ ਇਹਦੇ ਵਿੱਚ। ਇਹ ਵਾਲਾ ਕਲਰ ਚੈੱਕ ਕਰੋ, ਰਾਣੀ ਸ਼ੇਡ ਹੈ ਜੀ ਇਹ ਕਲਰ। ਬਹੁਤ ਹੀ ਪਿਆਰੇ ਕਲਰ ਰਹਿਣ ਵਾਲੇ ਆ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, VELVET ਸਟਾਫ ਬਹੁਤ ਹੀ ਫਾਈਨ ਹੈ ਜੀ। ਜਿਹਦੇ ਉੱਪਰ ਨੌਂ ਹਜ਼ਾਰ ਲਿਖਿਆ, ਉਹ ਤਾਂ ਕੁਝ ਦੱਸਣ ਦੀ ਲੋੜ ਨਹੀਂ ਉਸ ਸਟਾਫ ਬਾਰੇ, ਸਭ ਨੂੰ ਪਤਾ ਵੀ ਉਹ ਬੈਸਟ ਸਟਾਫ ਹੁੰਦਾ। ਇਹ ਵਾਲਾ ਕਲਰ ਦੇਖੀ ਚੱਲੋ ਜੀ, ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ। ਇਹ ਸਕਿਨ ਬਰਾਊਨ ਸ਼ੇਡ ਦੇ ਵਿੱਚ ਹੈ ਜੀ, ਕੋਈ ਲਾਈਟ ਕਲਰ ਪਸੰਦ ਕਰਦਾ, ਠੀਕ ਹੈ ਜੀ, ਸਕਿਨ ਬਰਾਊਨ ਸ਼ੇਡ ਦੇ ਵਿੱਚ ਹੈ। ਇਹ ਬਲੈਕ ਹੈ ਜੀ, ਬਲੈਕ ਵੀ ਲੈ ਸਕਦੇ ਹੋ। ਕਲਰ ਆ ਰਿਹਾ ਥੋੜਾ ਡਲ, ਪਰ ਪੂਰਾ ਜੈਡ ਬਲੈਕ ਕਲਰ ਹੈ ਜੀ, ਜੈਡ ਬਲੈਕ ਕਲਰ ਹੈ, ਚੈੱਕ ਕਰੀ ਚੱਲੋ। ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਕੋਈ ਸੋਬਰ ਕਲਰ ਪਸੰਦ ਕਰਦਾ ਜੀ, ਵਰਕ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। ਵੱਡੀ ਆਫਰ ਲੈ ਕੇ ਆਇਆ, ਸਿਰਫ ਛੇ ਸੌ ਪਚੱਤਰ ਜੀ। ਨੌਂ ਹਜ਼ਾਰ ਇਹ VELVET ਤੁਹਾਨੂੰ ਦੇ ਰਹੇ ਹਾਂ ਸਿਰਫ ਛੇ ਸੌ ਪਚੱਤਰ ਦੇ ਵਿੱਚ। ਕਲਰ ਚੈੱਕ ਕਰੀ ਚੱਲੋ। ਇਹ ਵਾਲਾ ਕਲਰ ਦੇਖੋ ਜੀ, ਅਨੀਅਨ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਚੈੱਕ ਕਰੀ ਚੱਲੋ, ਨੌਂ ਹਜ਼ਾਰ ਵਾਲੀ VELVET ਹੈ।
ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਛੇ ਸੌ ਪਚੱਤਰ ਜੀ। ਸਟੱਫ ਬਹੁਤ ਹੀ ਫਾਈਨ ਹੈ, ਮਸਟਰਡ ਸ਼ੇਡ ਦੇ ਵਿੱਚ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ, ਮਸਟਰਡ ਸ਼ੇਡ ਹੈ। ਸਭ ਦੇ ਉੱਪਰ ਤੁਹਾਨੂੰ ਨੌਂ ਹਜ਼ਾਰ ਵਾਲੀ VELVET ਲਿਖਿਆ ਮਿਲੂਗਾ, ਚੈੱਕ ਕਰੀ ਚੱਲੋ। ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਬਹੁਤ ਪਿਆਰਾ ਕਲਰ ਹੈ ਜੀ। ਲਾਈਟ ਆ ਰਿਹਾ ਕੈਮਰੇ 'ਚ, ਪਰ ਡਾਰਕ ਸ਼ੇਡ ਦੇ ਵਿੱਚ ਰਹੂਗਾ ਜੀ। ਮਾਊਸ ਕਲਰ ਆਊਗਾ ਜੀ, ਚੈੱਕ ਕਰੋ, ਮਾਊਸ ਕਲਰ ਹੈ। ਠੀਕ ਹੈ ਜੀ, ਮਾਊਸ ਕਲਰ ਹੈ, ਸੇਮ ਕਲਰ ਨਹੀਂ ਆ ਰਿਹਾ ਮਾਊਸ, ਪਰ ਬੜਾ ਪਿਆਰਾ ਜਿਹਾ ਮਾਊਸ ਕਲਰ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲੇ ਕਲਰ ਚੈੱਕ ਕਰੋ, ਗਾਜਰੀ ਸ਼ੇਡ ਮਿਲੂਗਾ, ਇੱਕ ਇਹ ਵਾਲਾ ਗ੍ਰੇ ਸ਼ੇਡ ਮਿਲੂਗਾ ਤੁਹਾਨੂੰ, ਔਰੇਂਜ ਸ਼ੇਡ ਮਿਲੂਗਾ ਜੀ। ਸਿਰਫ ਛੇ ਸੌ ਪਚੱਤਰ ਵਿੱਚ ਬਾਏ ਕਰ ਸਕਦੇ ਹੋ ਜੀ ਸੂਟ ਸਾਡੇ ਕੋਲੋਂ। ਇਹ ਵਾਲਾ ਕਲਰ ਚੈੱਕ ਕਰੋ ਜੀ, ਯੈਲੋ ਕਲਰ ਹੈ। ਇਹ ਵਾਲਾ ਕਲਰ ਦੇਖੋ, ਜਾਮਨੀ ਕਲਰ ਹੈ ਜੀ, ਬੈਂਗਣੀ ਕਲਰ ਜਿਹਨੂੰ ਕਹਿੰਦੇ ਉਹ ਵਾਲਾ ਕਲਰ ਹੈ ਜੀ। ਪਿੰਕ ਸ਼ੇਡ ਹੈ, ਬੇਬੀ ਪਿੰਕ ਸ਼ੇਡ ਹੈ। ਇਹ ਵਾਲਾ ਜਿਹੜਾ ਕਲਰ ਹੈ ਜੀ ਉਹ ਆਊਗਾ ਗ੍ਰੇ, ਡਾਰਕ ਗ੍ਰੇ ਸ਼ੇਡ ਹੈ ਜੀ। ਠੀਕ ਹੈ ਜੀ, ਨੌਂ ਹਜ਼ਾਰ VELVET ਸਭ ਤੇ ਲਿਖਿਆ ਮਿਲੂਗਾ ਤੁਹਾਨੂੰ। ਡਾਰਕ ਗ੍ਰੇ ਸ਼ੇਡ ਹੈ ਜੀ। ਇਹ ਮਾਊਸ ਸ਼ੇਡ ਹੈ ਜੀ, ਮਾਊਸ ਸ਼ੇਡ ਹੈ ਜੀ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ ਹੈ, ਉਹਦੇ ਉੱਪਰ ਆਪ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਜਿਹੜਾ ਅਸੀਂ ਪੀਸ ਪਾ ਰਹੇ ਆ, ਤੁਹਾਨੂੰ ਕੱਟ ਮਿਲਣ ਵਾਲੀ ਆ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ, ਦੋ ਸੌ ਰੁਪਏ ਪਰ ਮੀਟਰ ਸੂਟ ਰਹਿਣ ਵਾਲਾ ਜੀ। ਉਹ ਵੀ ਤੁਹਾਨੂੰ ਪੀਸ ਦਿਖਾਵਾਂਗੇ, ਬੜੇ ਪਿਆਰੇ ਜਿਹੇ ਪੀਸ ਲੈ ਕੇ ਆਏ ਆ, ਥੋੜੀਆਂ ਜਿਹੀਆਂ ਮੈਚਿੰਗਾਂ ਵੀ ਲੈ ਕੇ ਆਏ ਆ ਤੁਹਾਡੇ ਵਾਸਤੇ। ਜੇਕਰ ਤੁਸੀਂ ਦੋ ਪੀਸ ਲਓਗੇ ਤਾਂ ਤੁਹਾਡਾ ਚਾਰ ਸੌ ਦੇ ਵਿੱਚ ਸੂਟ ਰੈਡੀ ਹੋ ਜਾਣਾ, ਪੀਸ ਦੀ ਕੱਟ ਰਹੂਗੀ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ। ਦੇਖੋ ਜੀ, ਚਨੂਨ ਸਟੱਫ ਦੇ ਵਿੱਚ ਆ ਗਿਆ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਦੋ ਤਿੰਨ ਪੀਸ ਹੈ ਸਾਡੇ ਕੋਲੇ ਏਦਾਂ ਦੇ। ਸਿਰਫ ਦੋ ਸੌ ਰੁਪਏ ਦਾ ਇਹ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਇੱਕ ਹੋਰ ਕਲਰ ਮਿਲੂ ਤੁਹਾਨੂੰ ਇਹਦੇ ਵਿੱਚ, ਇੱਕ ਇਹ ਵਾਲਾ ਕਲਰ, ਦੋ ਤਿੰਨ ਪੀਸ ਮਿਲਣਗੇ ਜੀ, ਚੈੱਕ ਕਰੀ ਚਲੋ। ਸਿਰਫ ਪੀਸ ਪਊਗਾ ਤੁਹਾਨੂੰ ਦੋ ਸੌ ਰੁਪਏ ਦਾ। ਇਹ ਵਾਲਾ ਕਲਰ ਚੈੱਕ ਕਰੋ ਜੀ, ਵਾਈਨ ਸ਼ੇਡ ਦੇ ਵਿੱਚ ਹੈ।
ਇਹ ਮੈਚਿੰਗ ਲੈ ਕੇ ਆਏ ਜੀ, ਸਟੱਫ ਚੈੱਕ ਕਰੋ। ਠੀਕ ਹੈ, ਇਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ, ਕੋਈ ਲੈਸ ਲਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਅਸੀਂ ਲੈ ਕੇ ਆਏ ਜੀ ਨਾਲ ਪਲੇਨ ਬਾਟਮ। ਜੇਕਰ ਤੁਸੀਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਐਦਾਂ ਪਲੇਨ ਬਾਟਮ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ ਜੀ। ਸਟੱਫ ਦੋਨੋਂ ਹੀ ਰਹੂਗਾ ਚਾਰ ਤੋਂ ਲੈ ਕੇ ਸਾਢੇ ਚਾਰ, ਇਹ ਵੀ ਚਾਰ ਤੋਂ ਲੈ ਕੇ ਸਾਢੇ ਚਾਰ। ਤੁਹਾਨੂੰ ਕੱਟ ਕੇ ਪੀਸ ਨਹੀਂ ਮਿਲੂਗਾ ਜੀ, ਪੂਰਾ ਪੀਸ ਹੀ ਮਿਲੂਗਾ। ਇਹ ਵਾਲਾ ਜਿਹੜਾ ਪੀਸ ਹੈ ਇਹਦੀ ਪ੍ਰਾਈਸ ਰਹੂਗੀ ਦੋ ਸੌ ਰੁਪਏ। ਦੇਖੋ ਜੀ, ਤੁਹਾਡੇ ਚਾਰ ਸੌ ਦੇ ਵਿੱਚ ਤੁਹਾਡਾ ਫੈਂਸੀ ਸੂਟ ਰੈਡੀ ਹੋ ਰਿਹਾ ਜੀ। ਇਹ ਵਾਲਾ ਕਲਰ ਚੈੱਕ ਕਰੋ, ਇਹ ਤੁਸੀਂ ਸ਼ਰਟ ਬਣਾ ਸਕਦੇ ਹੋ। ਸਟੱਫ ਚੈੱਕ ਕਰੋ ਜੀ, ਇਹਦੇ ਉੱਪਰ ਅੱਜ ਕੱਲ ਹੈਂਡ ਵਰਕ ਆ ਰਿਹਾ। ਠੀਕ ਹੈ ਜੀ, ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਇਹਦੇ ਉੱਪਰ ਰੈਡੀ ਹੋ ਰਿਹਾ ਜੀ। ਠੀਕ ਹੈ ਜੀ, ਇਹ ਵਾਲਾ ਤੁਸੀਂ ਬਾਟਮ ਬਣਾ ਸਕਦੇ ਹੋ, ਸੌਰੀ ਸ਼ਰਟ ਬਣਾ ਸਕਦੇ ਹੋ, ਇਹ ਵਾਲੀ ਤੁਸੀਂ ਬਾਟਮ ਬਣਾ ਸਕਦੇ ਹੋ। ਇਹਦੇ ਵਿੱਚ ਤੁਸੀਂ ਆਪਣਾ ਦੁਪੱਟਾ ਵੀ ਬਣਾ ਸਕਦੇ ਹੋ। ਦੇਖੋ ਜੀ, ਤੁਸੀਂ ਬਾਟਮ ਦੇ ਵਿੱਚੋਂ ਜੇ ਤੁਹਾਨੂੰ ਸਾਢੇ ਚਾਰ ਮੀਟਰ ਸਟੱਫ ਮਿਲ ਰਿਹਾ, ਬਾਟਮ ਬਣਾਓ, ਨਾਲ ਹੀ ਦੁਪੱਟਾ ਰੈਡੀ ਕਰੋ। ਠੀਕ ਹੈ ਜੀ, ਚਾਰ ਸੌ ਦੇ ਵਿੱਚ ਤੁਹਾਨੂੰ ਦੋਨੋਂ ਪੀਸ ਪੈਣ ਵਾਲੇ ਆ, ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਠੀਕ ਹੈ ਜੀ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੇਕਰ ਤੁਸੀਂ ਐਦਾਂ ਦੇ ਪਾਰਟੀ ਵੇਅਰ ਸਟੱਫ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਤੁਸੀਂ ਇਹ ਵਾਲਾ ਬਾਟਮ ਬਣਾਓ, ਐਦਾਂ ਸ਼ਰਟ ਬਣਾਓ, ਕੰਟਰਾਸਟ ਕਰ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਤੁਸੀਂ ਬਾਟਮ ਰੈਡੀ ਕਰ ਸਕਦੇ ਹੋ, ਇਹ ਵਾਲੀ ਸ਼ਰਟ ਰੈਡੀ ਕਰ ਸਕਦੇ ਹੋ। ਚੈੱਕ ਕਰੋ ਜੀ ਪੀਸ, ਚੈੱਕ ਕਰੋ ਪੀਸ। ਐਦਾਂ ਇਹ ਬਾਟਮ ਰੈਡੀ ਹੋ ਜੂਗੀ, ਨਾਲ ਹੀ ਤੁਸੀਂ ਇਹਦੇ ਵਿੱਚ ਦੁਪੱਟਾ ਲੈ ਸਕਦੇ ਹੋ। ਇਹ ਵਾਲੀ ਤੁਸੀਂ ਇਹਦੇ ਨਾਲ ਸ਼ਰਟ ਬਣਾ ਸਕਦੇ ਹੋ ਜੀ। ਥੋੜੀ ਜਿਹੀ ਮੈਚਿੰਗਾਂ ਕੀਤੀਆਂ ਸੀ, ਜੇ ਤੁਸੀਂ ਇਕੱਲਾ ਪੀਸ ਲੈਣਾ ਚਾਹੁੰਦੇ ਹੋ ਉਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਚੈੱਕ ਕਰੋ ਜੀ, ਇਹਦੇ ਵਿੱਚ ਤੁਸੀਂ ਬਾਟਮ ਵੀ ਬਣਾਓ, ਦੁਪੱਟਾ ਵੀ ਕੱਢੋ ਜੀ। ਇਹ ਵਾਲੀ ਕਰੋ ਸ਼ਰਟ। ਠੀਕ ਹੈ ਜੀ, ਐਦਾਂ ਤੁਸੀਂ ਇਹਦੀ ਸ਼ਰਟ ਬਣਾ ਸਕਦੇ ਹੋ, ਇਹ ਵਾਲੀ ਤੁਸੀਂ ਬਾਟਮ ਲੈ ਸਕਦੇ ਹੋ। ਸਿਰਫ ਦੋ ਸੌ ਰੁਪਏ ਪੀਸ ਰਹਿਣ ਵਾਲਾ, ਚਾਰ ਤੋਂ ਸਾਢੇ ਚਾਰ ਦੀ ਕੱਟ ਰਹਿਣ ਵਾਲੀ ਹੈ। ਦੇਖੋ ਜੀ, ਬੜੀ ਪਿਆਰੀ ਜੀ ਮੈਚਿੰਗ ਹੋ ਰਹੀ ਹੈ। ਠੀਕ ਹੈ ਜੀ, ਇਹ ਦੋ ਪੀਸ ਹੈ ਸਾਡੇ ਕੋਲ, ਦੋ ਤਿੰਨ ਪੀਸ ਅਵੇਲੇਬਲ ਹੈ। ਜੇਕਰ ਤੁਸੀਂ ਸੇਮ ਲੈਣਾ ਚਾਹੁੰਦੇ ਹੋ ਤਾਂ ਸੇਮ ਲੈ ਸਕਦੇ ਹੋ ਜੀ। ਠੀਕ ਹੈ ਜੀ, ਤੁਹਾਡੇ ਦੋ ਸੂਟ ਰੈਡੀ ਹੋ ਜਾਣੇ ਆ ਦੋ ਪੀਸਾਂ ਦੇ ਵਿੱਚੋਂ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹਨਾਂ ਨਾਲ ਅਸੀਂ ਇਹ ਵਾਲੀ ਪਲੇਨ ਬਾਟਮ ਲਗਾਈ ਹੈ। ਦੇਖੋ, ਇਹ ਵਾਲੀ ਤੁਸੀਂ ਪਲੇਨ ਬਾਟਮ ਲੈ ਸਕਦੇ ਹੋ ਏਦਾਂ।
ਚੈੱਕ ਕਰੋ ਜੀ, ਇਹ ਵਾਲੀ ਤੁਸੀਂ ਬਾਟਮ ਲੈ ਸਕਦੇ ਹੋ, ਇਹ ਤੁਸੀਂ ਸ਼ਰਟ ਪੀਸ ਰੈਡੀ ਕਰ ਸਕਦੇ ਹੋ, ਇਹਦੇ ਵਿੱਚੋਂ ਹੀ ਤੁਸੀਂ ਦੁਪੱਟਾ ਰੈਡੀ ਕਰ ਸਕਦੇ ਹੋ ਜੀ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਐਦਾਂ ਦੇ ਪੀਸ ਲੈਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਜੀ। ਠੀਕ ਹੈ ਜੀ, ਐਦਾਂ ਹੀ ਤੁਹਾਨੂੰ ਫੈਂਸੀ ਸਟੱਫ ਮਿਲੂਗਾ, Waheguru Cloth House ਤੋਂ ਤੁਹਾਨੂੰ ਫੈਂਸੀ ਸਟੱਫ ਮਿਲੂਗਾ ਜੀ। ਆਹ ਚੈੱਕ ਕਰੋ ਜੀ, ਸ਼ਰਟ ਰੈਡੀ ਕਰੋ, ਇਹਦੇ ਵਿੱਚੋਂ ਤੁਸੀਂ ਦੁਪੱਟਾ ਬਣਾਓ। ਠੀਕ ਹੈ ਜੀ, ਇਹ ਵਾਲੀ ਲਾਓ ਇਹਦੇ ਨਾਲ ਬਾਟਮ। ਦੇਖੋ ਜੀ, ਸਟੱਫ ਸੇਮ ਰਹੂਗਾ, ਪਲੇਨ ਸਟੱਫ ਵੀ, ਇਹ ਵੀ ਇਹ ਵਾਲਾ ਸਟੱਫ ਹੀ ਰਹਿਣ ਵਾਲਾ ਹੈ, ਚਨੂਨ ਸਟੱਫ ਰਹਿਣ ਵਾਲਾ, ਪਲੇਨ ਸਟੱਫ ਵੀ। ਠੀਕ ਹੈ ਜੀ, ਚੈੱਕ ਕਰੋ, ਪੀਸ ਤੁਹਾਨੂੰ ਮਿਲਣ ਵਾਲਾ ਸਿਰਫ ਦੋ ਸੌ ਦਾ, ਚਾਰ ਤੋਂ ਸਾਢੇ ਚਾਰ ਦੀ ਕੱਟ ਰਹਿਣ ਵਾਲੀ ਹੈ। ਜੇਕਰ ਤੁਸੀਂ ਦੋ ਪੀਸ ਵੀ ਲੈ ਰਹੇ ਹੋ ਸਾਡੇ ਕੋਲੋਂ, ਤੁਹਾਡੇ ਦੋ ਸੂਟ ਰੈਡੀ ਹੁੰਦੇ ਆ ਜੀ ਏਦਾਂ ਪਲੇਨ ਬਾਟਮ ਦੇ ਨਾਲ। ਜੇਕਰ ਤੁਸੀਂ ਵਿੱਚੋਂ ਦੁਪੱਟਾ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਰੈਡੀ ਕਰ ਸਕਦੇ ਹੋ। ਦੇਖੋ, ਇਹ ਵੀ ਪੀਸ ਸਾਡੇ ਕੋਲੇ ਦੋ ਹੈ ਜੀ, ਇਹ ਵੀ ਪੀਸ ਸਾਡੇ ਕੋਲੇ ਦੋ ਹੈ ਜੀ। ਚੈੱਕ ਕਰੀ ਚਲੋ, ਬੜੀ ਸੋਹਣੀ ਜੀ ਡਿਜ਼ਾਈਨਿੰਗ ਜੀ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵਾਲਾ ਦੇਖੋ ਜੀ, ਇਹ ਚੈੱਕ ਕਰੋ, ਇਹ ਸ਼ਰਟ ਬਣਾਓ ਜੀ, ਇਹ ਨਾਲ ਬਾਟਮ ਰੈਡੀ ਕਰੋ। ਠੀਕ ਹੈ, ਨਾਲ ਹੀ ਵਿੱਚੋਂ ਤੁਸੀਂ ਦੁਪੱਟਾ ਵੀ ਬਣਾ ਸਕਦੇ ਹੋ, ਉਹਦੇ ਵਿੱਚੋਂ ਡਿਜ਼ਾਈਨ ਕਰ ਸਕਦੇ ਹੋ, ਸ਼ਰਟ ਦਾ ਪੀਸ ਦੁਪੱਟੇ ਤੇ ਡਿਜ਼ਾਈਨ ਕਰ ਸਕਦੇ ਹੋ। ਠੀਕ ਹੈ ਜੀ, ਪੱਟੀ ਲਗਾ ਕੇ ਡਿਜ਼ਾਈਨ ਕਰ ਸਕਦੇ ਹੋ ਤੁਸੀਂ। ਕੱਟ ਰਹੂਗੀ ਚਾਰ ਤੋਂ ਸਾਢੇ ਚਾਰ ਤੱਕ। ਪੀਸ ਰਹੂਗਾ ਸਿਰਫ ਦੋ ਸੌ ਰੁਪਏ ਦਾ ਪੀਸ ਲੈ ਕੇ ਆਏ ਆ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਆਹ ਵਾਲਾ ਦੇਖੋ ਜੀ, ਇਹ ਵੀ ਕਿੰਨੀ ਪਿਆਰੀ ਮੈਚਿੰਗ ਲੈ ਕੇ ਆਏ ਆ। ਦੇਖੋ ਜੀ, ਇਹ ਵਾਲੀ ਸ਼ਰਟ ਲਓ। ਠੀਕ ਹੈ ਜੀ, ਇਹ ਵਾਲੀ ਸ਼ਰਟ ਲਓ, ਇਹ ਵਾਲੀ ਲਓ ਨਾਲ ਬਾਟਮ ਜੀ। ਦੇਖੋ ਕਿੰਨੀ ਪਿਆਰੀ ਮੈਚਿੰਗ ਹੋ ਰਹੀ ਹੈ ਜੀ। ਠੀਕ ਹੈ ਜੀ, ਇਹ ਸਾਡੇ ਕੋਲੇ ਇੱਕ ਕੱਲਾ ਪੀਸ ਹੈ, ਇਹਦੇ ਨਾਲ ਤੁਸੀਂ ਪਲੇਨ ਬਾਟਮ ਲੈ ਸਕਦੇ ਹੋ, ਬੜਾ ਸੋਹਣਾ ਜਿਹਾ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਵੀ ਤੁਸੀਂ ਐਦਾਂ ਪਲੇਨ ਬਾਟਮ, ਇਸ ਕਲਰ ਦੀ ਪਲੇਨ ਬਾਟਮ ਲਗਾ ਸਕਦੇ ਹੋ ਜੀ। ਬਹੁਤ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਲਵੰਡਰ ਕਲਰ ਹੈ, ਇਹ ਵਾਲਾ ਤੁਸੀਂ ਪੀਸ ਲੈ ਸਕਦੇ ਹੋ ਜਾਂ ਇਹ ਵਾਲੀ ਬਾਟਮ ਰੈਡੀ ਕਰ ਸਕਦੇ ਹੋ, ਐਦਾਂ ਇਹਨਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ ਤੁਸੀਂ ਜੀ। ਠੀਕ ਹੈ ਜੀ, ਇਹ ਸਨ ਅੱਜ ਦਾ ਸਾਡਾ ਸਟੱਫ VELVET ਦਾ ਤੇ ਪਲੇਨ ਪੀਸ ਦਾ ਜੀ। ਇਹਨਾਂ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਸਾਡੇ ਜਿਹੜਾ ਲੋਕੇਸ਼ਨ ਹੈ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।